ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੇਰੀ ਗੱਲ ਸੁਣੋ, ਆਪਾਂ ਜੋਸ਼ ਨਹੀਂ ਠੰਡਾ ਪੈਣ ਦੇਣਾ, ਸਾਰਿਆਂ ਦੀ ਆਵਾਜ਼ ਉੱਚੀ ਆਉਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ ਇੱਥੋਂ ਦੇ ਜਿਹੜੇ ਐਮਐਲਏ ਆ, ਜਿਹੜੇ ਹੁਣ ਸਾਡੇ ਵਿੱਤ ਮੰਤਰੀ ਆ ਹਰਪਾਲ ਸਿੰਘ ਚੀਮਾ, ਪਤਾ ਲੱਗਣਾ ਚਾਹੀਦਾ, ਉਹਨਾਂ ਤੱਕ ਆਵਾਜ਼ ਜਾਣੀ ਚਾਹੀਦੀ ਹੈ। ਔਰ ਮੈਂ ਪ੍ਰਸ਼ਾਸਨ ਨੂੰ ਨੋਟ ਕਰਾ ਦੇਣਾ ਚਾਹੁੰਦਾ, ਸਾਡੇ ਟੈਂਕੀ ਦੇ ਸਾਥੀ ਚੜੇ ਆ ਇੱਥੇ ਵੀ, ਜੇ ਕੋਈ ਜ਼ੋਰ ਜ਼ਬਰਦਸਤੀ ਕਿਸੇ ਨੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਵੀ ਉੱਥੇ ਹੋਊਗਾ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਕਿਉਂਕਿ ਅਸੀਂ ਪਿਛਲੀ ਵੀਹ ਤਰੀਕ ਤੱਕ ਪ੍ਰਸ਼ਾਸਨ ਨੂੰ ਸਮਾਂ ਦੇ ਚੁੱਕੇ ਆ, ਮੀਟਿੰਗਾਂ ਵੀ ਕਰ ਚੁੱਕੇ ਆ, ਪਰ ਸਾਡੇ ਨਾਲ ਲਾਰੇ ਲੱਪੇ ਤੋਂ ਬਿਨਾ ਕੁਝ ਵੀ ਕੀਤਾ ਨਹੀਂ ਜਾ ਰਿਹਾ। ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਸਾਲ ਹੋ ਗਏ। ਉਸ ਤੋਂ ਬਾਅਦ ਜਿਹੜੀ ਇਹ ਨਵੀਂ ਸਰਕਾਰ ਅਸੀਂ ਆਪ ਲਿਆਏ ਆ ਵੋਟਾਂ ਪਾ ਕੇ, ਇਹ ਸਰਕਾਰ ਨੇ ਵੀ ਸਾਡੇ ਨਾਲ ਧੋਖਾ ਹੀ ਕੀਤਾ। ਸਾਡੇ ਨਾਲ ਜੋ ਵਾਅਦੇ ਕੀਤੇ ਸੀ ਉਹ ਵਾਅਦਾ ਪੂਰਾ ਨਹੀਂ ਹੋਇਆ, ਔਰ ਅਸੀਂ ਮਜਬੂਰੀ ਵਿੱਚ ਆ ਕੇ ਮਜਬੂਰ ਆ ਇਹੋ ਜਿਹਾ ਕੁਝ ਕਰਨ ਲਈ, ਕਿਉਂਕਿ ਸਰਕਾਰ ਸਾਡੀ ਗੱਲ ਨਹੀਂ ਸੁਣਦੀ। ਹਰਪਾਲ ਚੀਮਾ ਵਿੱਤ ਮੰਤਰੀ, ਜਿਨ੍ਹਾਂ ਨੇ ਸਾਨੂੰ ਕਈ ਵਾਰ ਮੀਟਿੰਗਾਂ ਦੇ ਵਿੱਚ ਟਾਈਮ ਵੀ ਦਿੱਤਾ ਨਹੀਂ, ਉੱਠ ਕੇ ਚਲੇ ਗਏ ਕਿ ਮੇਰੇ ਕੋਲ ਸਮਾਂ ਨਹੀਂ ਹੈਗਾ, ਮੇਰੀ ਕੋਈ ਜ਼ਰੂਰੀ ਮੀਟਿੰਗ ਆ ਗਈ। ਸੋ ਸਾਡੇ ਨਾਲ ਇਹੋ ਜਿਹੀਆਂ ਗੱਲਾਂ ਹੁੰਦੀਆਂ, ਅਸੀਂ ਬਹੁਤ ਮਜਬੂਰ ਹੋ ਕੇ ਅੱਕ ਕੇ ਇਹਨਾਂ ਰਾਹਾਂ ਤੇ ਆਉਂਦੇ ਆ। ਤੇ ਸਾਡੇ ਨਾਲ ਅਸੀਂ ਹੁਣ ਵੀ ਕਹਿ ਰਹੇ ਹਾਂ ਕਿ ਟੇਬਲ ਟਾਕ ਤੋਂ ਅਸੀਂ ਨਾ ਤਾਂ ਕਦੇ ਭੱਜੇ ਆ ਨਾ ਭੱਜਾਂਗੇ। ਸਾਡੇ ਨਾਲ ਟੇਬਲ ਟਾਕ ਕਰੇ ਸਰਕਾਰ, ਅਸੀਂ ਕਰਨ ਨੂੰ ਤਿਆਰ ਆ, ਪਰ ਸਾਡਾ ਸਾਥੀ ਜਿਹੜਾ ਛੇ ਮਹੀਨਿਆਂ ਤੋਂ ਵਿਚਾਰਾ ਟੈਂਕੀ ਤੇ ਬੈਠਾ ਨਾ, ਉਹਦੇ ਬਾਰੇ ਸੋਚ ਲੈਣਾ ਚਾਹੀਦਾ ਸਰਕਾਰ ਨੂੰ। ਦਿਨ ਕਿੱਦਾਂ ਦੇ ਚੱਲ ਰਹੇ ਆ, ਘਰਾਂ ਵਿੱਚ ਵੀ ਠੰਡ ਇੰਨੀ ਆ ਕਿ ਟਾਈਮ ਕੱਢਣਾ ਮੁਸ਼ਕਲ ਹੈ, ਤੇ ਸਾਡਾ ਸਾਥੀ ਵਿਚਾਰਾ ਅੱਜ ਦੇ ਦਿਨਾਂ 'ਚ ਵੀ ਟੈਂਕੀ ਤੇ ਬੈਠਾ। ਇਹ ਸਰਕਾਰ ਨੇ ਬਿਲਕੁਲ ਹੀ ਜੋ ਵਾਅਦੇ ਕੀਤੇ ਸੀ ਵਾਅਦਾ ਖਿਲਾਫੀ ਦੇ ਬਿਲਕੁਲ। ਸੋ ਅਸੀਂ ਮਜਬੂਰ ਆਏ ਰਸਤੇ ਤੇ ਤੁਰਨ ਵਾਸਤੇ। ਸਾਥੀਓ, ਹਰੇਕ ਦੀ ਆਵਾਜ਼ ਇੱਥੇ ਗੂੰਜਣੀ ਚਾਹੀਦੀ ਆ, ਪਤਾ ਲੱਗਣਾ ਚਾਹੀਦਾ ਸਤਾਸੀ ਛੱਟੀ ਅਧਿਆਪਕ ਬੈਠੇ ਆ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕ ਨਹੀਂ ਦਿੰਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੀ ਸਰਕਾਰ ਹਾਏ ਹਾਏ
ਹਾਏ ਹਾਏ ਹਾਏ।
ਸਾਡਾ ਹੱਕ ਸਾਡਾ ਹੱਕ ਸਾਡੇ ਨਾਲ ਕੀਤੇ ਵਾਅਦੇ ਪੂਰੇ ਕਰੋ,
ਇੱਥੇ ਰੱਖ, ਇੱਥੇ ਰੱਖ। ਪਰ ਜਦ ਤੱਕ ਪੂਰੇ ਕਰੋ, ਪੂਰੇ ਕਰੋ।
ਦਸ ਸਾਲ ਦੀ ਜਿਹੜੀ ਭਰਤੀ ਦੀ ਪ੍ਰਕਿਰਿਆ ਪ੍ਰੋਪਰ ਲਾਗੂ ਕਰੋ।
ਲਾਗੂ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੂਠਾ ਵਿੱਤ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੂਠਾ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।